ਕਰਤਾਰ ਨੇ ਰਜਿਸਟਰੀ ਕਿੱਥੋਂ ਬਣਾ ਲਈ, ਮੈਨੂੰ ਕੋਈ ਇਹਨੇ ਭੇਤ ਨਹੀਂ ਦੱਸਿਆ, ਕੋਈ ਮੇਰੇ ਕੋਲ ਸੁਣਾਈ ਨਹੀਂ ਲਿਆ ਆਣ ਕੇ ਮੈਨੂੰ ਕੋਈ ਸਿੰਘ ਨੇ।
ਜਲਾਲਾਬਾਦ ਦਾ।
ਸੁਖਦੇਵ ਸਿੰਘ ਜਲਾਲਾਬਾਦ ਦਾ। ਤੇ ਮੈਨੂੰ ਕੋਈ ਭੇਤ ਨਹੀਂ। ਹੁਣ ਮੈਨੂੰ ਆਣ ਆਣ ਕੇ ਧਮਕੀਆਂ ਦਿੰਦਾ, ਮੈਂ ਰਜਿਸਟਰੀ ਬਣਵਾ ਲਈ ਹੈ, ਬਣਵਾ ਲਈ ਹੈ। ਤੇ ਮੈਂ ਇੰਨੇ ਚਿਰ ਦੀ ਬੈਠੀ ਸਾਂ, ਮੈਨੂੰ ਤੇ ਆਣ ਕੇ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਰਜਿਸਟਰੀ ਬਣੋ।
ਹਾਂ।
ਹੈਂ, ਤੇ ਇਹਨਾਂ ਨੇ ਬਾਹਰੋਂ ਬਾਹਰ ਆਪਣੇ ਕਾਰਵਾਈ ਕਰਕੇ ਵੀ ਇਹ ਬਣਾ ਲਿਆ। ਕੋਈ ਜਾਤ ਨਹੀਂ, ਕੋਈ ਬਰਾਦਰੀ ਨਹੀਂ ਮੇਰੀ ਇਹਦੇ ਨਾਲ।
ਜਾਲੀ।
ਜਾਲੀ।
ਹੈਂ?
ਜਾਲੀ ਰਜਿਸਟਰੀ ਬਣਵਾਈ।
ਹੈਂ, ਜਾਲੀ ਦੀ ਰਜਿਸਟਰੀ ਬਣਵਾ ਕੇ ਮੈਨੂੰ ਹੁਣ ਤੰਗ ਕਰਦਾ ਵੀ ਮੈਂ ਰਜਿਸਟਰੀ ਬਣਵਾ ਲਈ ਹੈ, ਮੈਂ ਰਜਿਸਟਰੀ ਬਣਵਾ ਲਈ ਹੈ, ਮੈਨੂੰ ਆਣ ਕੇ ਧਮਕੀਆਂ ਦਿੰਦਾ ਹੈ। ਹਾਂ, ਇੰਨੇ ਚਿਰ ਦੀ ਜੀ ਬੈਠੀ ਹੋਈ ਹਾਂ ਮੈਂ, 60-70 ਸਾਲ ਦੀ ਬੈਠੀ ਹਾਂ। ਮੇਰੇ ਬੱਚੇ ਦੋ ਗੁਜ਼ਰ ਗਏ, ਮੇਰਾ ਆਦਮੀ ਗੁਜ਼ਰ ਗਿਆ, ਮੈਂ ਇਕੱਲੀ ਬੈਠੀ ਸੀ।
ਕੀ ਉਹ ਜਗ੍ਹਾ
ਲਈ ਮੈਂ ਸੱਟਾਂ ਵੀ ਮੇਰੇ ਲੱਤਾਂ ਵੀ ਟੁੱਟ ਗਈਆਂ, ਮੈਨੂੰ ਸਾਂਭਿਆ, ਮੈਨੂੰ ਲੱਤਾਂ ਵੀ ਮੇਰੀਆਂ ਬਣਵਾਈਆਂ, ਚੜਾਈਆਂ।
ਜੀਵਨ ਸਿੰਘ।
ਤੇ ਉਹਦੀ ਮਾਤਾ ਜੀ ਨੇ ਨਾਲ ਮੇਰੀ ਆਣ ਕੇ ਨਾਲ ਦੇਖਭਾਲ ਕਰਦਾ ਰਿਹਾ।
ਉਹਦੇ ਬੱਚੇ।
ਉਹਦੀ ਮਾਤਾ ਰਾਣੀ ਵੀ ਮੇਰੇ ਕੋਲ ਰਹੀ ਹੈ, ਉਹ ਵੀ ਮੈਨੂੰ ਸਾਂਭਦੀ ਹੈ। ਮੁੜ ਕੇ ਮੇਰੇ ਆਪਦੇ ਭੈਣ ਭਰਾ ਵੀ ਪਤਾ ਪੂਤਾ ਲੈਂਦੇ ਰਹੇ ਨੇ।
ਨਹੀਂ, ਹੁਣ ਲੱਭਿਆ।
ਕਾਰਵਾਈ ਤੁਸੀਂ ਜ਼ਰੂਰ
ਆਹ ਵੇਖ ਲਓ ਸਰ ਜੀ, ਅਸੀਂ ਹੁਣ ਐਮਰਜੈਂਸੀ ਉੱਥੋਂ ਸਕੈਨ ਕਰਾਉਣ ਚੱਲੇ, ਹਸਪੀਟਲ ਆਏ ਹੋਏ ਸੀਗੇ।
ਕਰੋ। ਮੇਰੇ ਬੱਚੇ ਇੱਥੇ ਹੋਏ ਹੈ, ਪੂਰੇ ਹੋ ਗਏ ਹੈ। 60 ਸਾਲ, 60 ਸਾਲ, 70 ਸਾਲ ਦੀ ਮੈਂ ਰਹਿੰਦੀ ਹਾਂ ਤੇ ਮੇਰੇ ਨਾਲ ਹੁਣ ਧੱਕਾਸ਼ਾਹੀ ਕਰਦੇ ਨੇ। ਮੈਂ ਕੁੱਲੀਆਂ 'ਚ ਇੱਥੇ ਬਣਾ ਬਣਾ ਕੇ ਰਹਿ ਕੇ ਤੇ ਮੈਂ
ਇਤਨੇ ਤੀਕਰ ਪਹੁੰਚੀ ਹਾਂ।
ਇੱਥੋਂ ਤੱਕ ਪਹੁੰਚੀ ਹਾਂ। ਕਮਰਾ ਵੀ ਮਗਰੋਂ ਪਾਇਆ, ਪਾਇਆ ਮਾੜਾ ਮੋਟਾ ਬਾਲਿਆਂ ਦੇ, ਤੇ ਉੱਥੇ ਗੁਜ਼ਾਰਾ ਮੈਂ ਕਰਦੀ ਰਹੀ ਹਾਂ। ਪੱਠੇ ਵੇਚੇ ਹੈ, ਪੱਠੇ ਵੇਚ ਕੇ ਗੁਜ਼ਾਰਾ ਕਰਦੀ ਰਹੀ ਹਾਂ, ਪਾਉਂਦੀ ਰਹੀ ਹਾਂ। ਤੇ ਹੁਣ ਮੇਰੇ ਨਾਲ ਧੱਕਾ ਕਰਦੇ ਨੇ ਤੇ ਫਿਰ ਮੱਟ ਕੁੱਟ ਕੇ ਬਹੁਤ ਕਰ ਗਏ ਨੇ, ਸੱਟਾਂ ਬਹੁਤ ਲਾ ਗਏ। ਮੇਰੇ ਪੋਤਾ ਲੱਗਦਾ ਮੋਗੇ ਤੇ ਦਾਖਲ ਹੋਇਆ ਦਾ। ਤੇ ਵੇਖੋ, ਤੁਸੀਂ ਮੇਰੀ ਕੋਈ ਸੁਣਾਈ ਕਰੋ। ਮੈਨੂੰ ਬਹੁਤ ਤੰਗ ਕਰਦੇ ਨੇ, ਆਣ ਕੇ ਹਮਲਾ ਮਾਰਦੇ ਨੇ, ਕੁੱਟ ਮਾਰ ਕਰਦੇ ਨੇ। ਤੇ ਲਾਲ ਨਾ।
ਜਲਾਲਾਬਾਦ।